B T V Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਖਨੀਤ ਕੌਰ ਲੈ ਕੇ ਹਾਜ਼ਰ ਹਾਂ Canada ਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। ਜਾਣੋ Canada Day ਤੇ Calgary ਦੇ ਵਿੱਚ ਕੀ ਖੁੱਲਾ ਅਤੇ ਕੀ ਰਹੇਗਾ ਬੰਦ। Calgary ਦੇ ਵਿੱਚ Speeding ਕਾਰਨ ਹੋ ਰਹੇ ਹਨ ਕਈ ਹਾਦਸੇ। America ਦੇ ਨਾਲ ਗੱਲਬਾਤ ਜਾਰੀ ਰੱਖਣ ਦੇ ਲਈ Canada ਨੇ ਲਿਆ ਵੱਡਾ ਫੈਸਲਾ, ਡਿਜੀਟਲ ਸਰਵਿਸਿਜ਼ ਟੈਕਸ ਤੇ ਲਗਾਈ ਰੋਕ। Calgary ਦੇ ਪਾਣੀ ਦੇ ਵਿੱਚ ਮੁੜ Flouride ਕੀਤਾ ਗਿਆ ਸ਼ਾਮਲ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Canada ਦੇ ਵਿੱਚ ਹਰ ਸਾਲ ਇੱਕ ਜੁਲਾਈ ਨੂੰ ਬੜੀ ਹੀ ਧੂਮਧਾਮ ਦੇ ਨਾਲ Canada Day ਮਨਾਇਆ ਜਾਂਦਾ ਹੈ। ਇਸ ਦਿਨ ਸਰਕਾਰੀ ਅਤੇ ਸਟੇਟ ਛੁੱਟੀ ਵੀ ਹੁੰਦੀ ਹੈ। ਇਸ ਵਾਰ Canada Day ਤੇ ਸਾਰੇ ਬੈਂਕ ਬੰਦ ਰਹਿਣਗੇ, Canada ਪੋਸਟ ਦੇ ਆਫਿਸ ਵੀ ਬੰਦ ਰਹਿਣਗੇ ਅਤੇ ਮੇਲਸ ਵੰਡੀਆਂ ਨਹੀਂ ਜਾਣਗੀਆਂ। ਜ਼ਿਆਦਾਤਰ ਗਰੋਸਰੀ ਅਤੇ ਲਿਕਵਰ ਸਟੋਰਸ ਖੁੱਲੇ ਰਹਿੰਦੇ ਹਨ, ਪਰ ਕਈ ਥਾਵਾਂ ਤੇ ਇਹਨਾਂ ਦਾ ਖੁੱਲਣ ਦਾ ਸਮਾਂ ਘੱਟ ਹੋ ਸਕਦਾ ਹੈ। Costco ਬੰਦ ਰਹੇਗਾ ਅਤੇ ਕੋਈ ਵੀ ਹੋਮ ਡਿਲੀਵਰੀ ਨਹੀਂ ਕੀਤੀ ਜਾਵੇਗੀ। Calgary Transit ਵੀ ਵੀਕਐਂਡਸ ਵਾਲੇ ਸਕੇਜੂਲ ਤੇ ਚੱਲੇਗੀ। ਅਠਾਈ ਜੂਨ ਤੋਂ ਤੀਹ ਜੂਨ ਤੱਕ ਬਲੂ ਲਾਈਨ ਟ੍ਰੇਨ ਉਣਾਸੀ ਸਟਰੀਟ ਤੋਂ ਡਾਊਨਟਾਊਨ ਵੈਸਟ ਕੈਰਬੀ ਤੱਕ ਬੰਦ ਰਹੇਗੀ। ਇਸ ਹਿੱਸੇ ਦੇ ਵਿੱਚ ਯਾਤਰੀਆਂ ਲਈ ਸ਼ਟਲ ਬੱਸਸ ਚਲਾਈਆਂ ਜਾਣਗੀਆਂ, ਜੋ ਕਿ ਹਰ ਪੰਜ ਮਿੰਟ ਦੇ ਵਿੱਚ ਉਪਲਬਧ ਹੋਣਗੀਆਂ। Calgary ਦੇ ਮਾਲਸ ਦੀ ਗੱਲ ਕਰੀਏ ਤਾਂ ਸੀਐਫ ਸ਼ਿਨੂਕ ਸੈਂਟਰ ਅਤੇ ਸੀਐਫ ਮਾਰਕੀਟ ਮਾਲ ਦਸ ਵਜੇ ਤੋਂ ਛੇ ਵਜੇ ਤੱਕ, ਕ੍ਰਾਸ ਆਇਰਨ ਮਿਲਸ ਗਿਆਰਾਂ ਵਜੇ ਤੋਂ ਸੱਤ ਵਜੇ ਤੱਕ, ਸਨਰਿਜ ਮਾਲ ਅਤੇ ਸਾਊਥ ਸੈਂਟਰ ਮਾਲ ਗਿਆਰਾਂ ਵਜੇ ਤੋਂ ਛੇ ਵਜੇ ਤੱਕ, ਮਾਲਬਰੋ ਮਾਲ ਗਿਆਰਾਂ ਵਜੇ ਤੋਂ ਪੰਜ ਵਜੇ ਤੱਕ ਅਤੇ ਕੋਰ ਸ਼ਾਪਿੰਗ ਸੈਂਟਰ ਬਾਰਾਂ ਵਜੇ ਤੋਂ ਪੰਜ ਵਜੇ ਤੱਕ ਖੁੱਲੇ ਰਹਿਣਗੇ। ਜੇਕਰ ਤੁਸੀਂ ਇਸ ਦਿਨ ਬਾਹਰ ਘੁੰਮਣ ਫਿਰਨ ਬਾਰੇ ਸੋਚ ਰਹੇ ਹੋ ਤਾਂ Calgary ਜ਼ੂ ਸਵੇਰੇ ਨੌਂ ਵਜੇ ਤੋਂ ਸ਼ਾਮ ਛੇ ਵਜੇ ਤੱਕ, ਹੈਰੀਟੇਜ ਪਾਰਕ ਸਵੇਰੇ ਦਸ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਅਤੇ ਟੈਲਸ ਪਾਰਕ ਸੈਂਟਰ ਸਵੇਰੇ ਨੌਂ ਵਜੇ ਤੋਂ ਚਾਰ ਵਜੇ ਤੱਕ ਖੁੱਲੇ ਰਹਿਣਗੇ। ਸਾਰੀਆਂ ਲਾਇਬ੍ਰੇਰੀਜ਼ ਵੀ ਬੰਦ ਰਹਿਣਗੀਆਂ, ਪਰ ਸੈਂਟਰਲ ਲਾਇਬ੍ਰੇਰੀ ਦੁਪਹਿਰ ਬਾਰਾਂ ਵਜੇ ਤੋਂ ਪੰਜ ਵਜੇ ਤੱਕ ਖੁੱਲੀ ਰਹੇਗੀ। ਇਸ ਤੋਂ ਇਲਾਵਾ ਇੱਕ ਜੁਲਾਈ ਨੂੰ ਪਾਰਕ ਪਲੱਸ ਜ਼ੋਨਸ ਅਤੇ Calgary ਪਾਰਕਿੰਗ ਪਾਰਕੇਟਸ ਦੇ ਵਿੱਚ ਮੁਫਤ ਪਾਰਕਿੰਗ ਹੋਵੇਗੀ। Calgary ਦੇ ਸਟੋਨੀ ਟ੍ਰੇਲ ਤੇ ਵਾਪਰੇ ਦੋ ਵੱਖ-ਵੱਖ ਹਾਦਸਿਆਂ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੇ ਵਿੱਚ ਇੱਕ ਟੀਨੇਜਰ ਵੀ ਸ਼ਾਮਿਲ ਹੈ। ਪੁਲਿਸ ਦੇ ਅਨੁਸਾਰ ਦੋਨਾਂ ਮਾਮਲਿਆਂ ਦੇ ਵਿੱਚ ਤੇਜ਼ ਰਫ਼ਤਾਰ ਨੂੰ ਇੱਕ ਮੁੱਖ ਕਾਰਨ ਮੰਨਿਆ ਜਾ ਰਿਹਾ ਹੈ। ਪਹਿਲਾ ਹਾਦਸਾ ਸ਼ੁੱਕਰਵਾਰ ਸਤਾਈ ਜੂਨ ਨੂੰ ਰਾਤ ਕਰੀਬ ਦਸ ਵਜੇ ਸਟੋਨੀ ਟ੍ਰੇਲ ਅਤੇ ਉਣਾਸੀ ਸਟਰੀਟ ਸਾਊਥ ਵੈਸਟ ਦੇ ਨੇੜੇ ਵਾਪਰਿਆ। ਪੁਲਿਸ ਦਾ ਕਹਿਣਾ ਹੈ ਕਿ ਇੱਕ ਸੋਲਾਂ ਸਾਲਾ ਲੜਕਾ ਦੋ ਹਜ਼ਾਰ ਚੌਦਾਂ ਮਾਡਲ ਦੀ ਸਡਾਨ ਕਾਰ ਨੂੰ ਵੈਸਟਬਾਊਂਡ ਲੇਨ ਵਿੱਚ ਚਲਾ ਰਿਹਾ ਸੀ, ਜਦੋਂ ਉਸ ਦੀ ਗੱਡੀ ਕਾਬੂ ਤੋਂ ਬਾਹਰ ਹੋ ਗਈ ਅਤੇ ਸੜਕ ਤੋਂ ਬਾਹਰ ਚਲੀ ਗਈ। ਇਹ ਗੱਡੀ ਇੱਕ ਸਾਈਨ ਪੋਸਟ ਨਾਲ ਟਕਰਾ ਗਈ ਅਤੇ ਉਸ ਦੇ ਵਿੱਚ ਤੁਰੰਤ ਅੱਗ ਲੱਗ ਗਈ। ਇਹ ਲੜਕਾ ਗੱਡੀ ਦੇ ਵਿੱਚ ਇਕੱਲਾ ਸੀ ਅਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਪੁਲਿਸ ਨੇ ਦੱਸਿਆ ਕਿ ਹਾਦਸੇ ਵਿੱਚ ਸ਼ਰਾਬ ਜਾਂ ਫਿਰ ਨਸ਼ਾ ਨਹੀਂ, ਸਗੋਂ ਸਪੀਡਿੰਗ ਇਸ ਦਾ ਮੁੱਖ ਕਾਰਨ ਹੈ। ਦੂਸਰਾ ਹਾਦਸਾ ਐਤਵਾਰ ਉਨੱਤੀ ਜੂਨ ਦੀ ਸ਼ਾਮ ਛੇ ਵਜੇ ਤੋਂ ਕੁਝ ਸਮਾਂ ਬਾਅਦ ਸਟੋਨੀ ਟ੍ਰੇਲ ਤੇ ਬੋ ਟ੍ਰੇਲ ਇੰਟਰਚੇਂਜ ਤੋਂ ਸਾਊਥ ਵੱਲ ਵਾਪਰਿਆ। ਪੁਲਿਸ ਦੇ ਅਨੁਸਾਰ ਇੱਕ ਪੱਚੀ ਸਾਲਾ ਨੌਜਵਾਨ ਦੋ ਹਜ਼ਾਰ ਇੱਕ ਮਾਡਲ ਦੀ ਟੋਯੋਟਾ ਫੋਰ ਰਨਰ ਗੱਡੀ ਚਲਾ ਰਿਹਾ ਸੀ, ਜੋ ਰੋਡ ਤੋਂ ਹਟ ਕੇ ਉਲਟਣ ਤੋਂ ਬਾਅਦ ਨਾਰਥ ਬਾਊਂਡ ਲੇਨ ਵਿੱਚ ਪਹੁੰਚ ਗਈ। ਇਸ ਗੱਡੀ ਦੀ ਇੱਕ ਪੱਚੀ ਸਾਲਾ ਔਰਤ ਵੱਲੋਂ ਚਲਾਈ ਜਾ ਰਹੀ ਦੋ ਹਜ਼ਾਰ ਅੱਠ ਮਾਡਲ ਡੌਜ ਕੈਲੀਬਰ ਨਾਲ ਟੱਕਰ ਹੋ ਗਈ। ਟੱਕਰ ਦੇ ਕਾਰਨ ਟੋਯੋਟਾ ਦੇ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ। ਡੌਜ ਗੱਡੀ ਚਲਾਉਣ ਵਾਲੀ ਔਰਤ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਭੇਜਿਆ ਗਿਆ ਹੈ, ਜਦਕਿ ਉਸ ਨਾਲ ਸਫ਼ਰ ਕਰ ਰਹੇ ਇੱਕ ਬਾਈ ਸਾਲਾ ਨੌਜਵਾਨ ਨੂੰ ਮਾਮੂਲੀ ਸੱਟਾਂ ਵੱਜੀਆਂ ਹਨ। Canada ਸਰਕਾਰ ਨੇ ਅਮਰੀਕੀ ਟੈਕਨੋਲੋਜੀ ਕੰਪਨੀਆਂ ਤੇ ਲਗਾਏ ਗਏ digital services tax D S T ਨੂੰ ਹਟਾਉਣ ਦਾ ਫੈਸਲਾ ਲੈ ਲਿਆ ਹੈ। ਇਹ ਕਦਮ ਅਮਰੀਕਾ ਨਾਲ ਵਪਾਰਕ ਗੱਲਬਾਤ ਮੁੜ ਸ਼ੁਰੂ ਕਰਨ ਦੇ ਉਦੇਸ਼ ਨਾਲ ਚੁੱਕਿਆ ਗਿਆ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਸ਼ੁੱਕਰਵਾਰ ਨੂੰ Canada ਦੇ ਇਸ ਟੈਕਸ ਨੂੰ ਖੁੱਲ੍ਹਾ ਹਮਲਾ ਕਰਾਰ ਦਿੰਦੇ ਹੋਏ Canada ਦੇ ਨਾਲ ਵਪਾਰ ਦੇ ਉੱਪਰ ਹੋਰ ਚਰਚਾ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਤੇ Canada ਤੋਂ ਆਉਣ ਵਾਲੇ ਸਮਾਨ ਤੇ ਹੋਰ ਵਧੇਰੇ ਟੈਰਿਫਸ ਲਗਾਉਣ ਦੀ ਧਮਕੀ ਵੀ ਦਿੱਤੀ। ਇਸ ਦੇ ਜਵਾਬ ਵਿੱਚ Canada ਦੇ ਫਾਈਨਾਂਸ ਮਿਨਿਸਟਰ ਫਰਾਂਸਵਾ ਫਿਲਿਪ ਸ਼ੈਂਪੇਨ ਨੇ ਐਲਾਨ ਕੀਤਾ ਹੈ ਕਿ ਇਹ ਟੈਕਸ ਹਟਾਇਆ ਜਾਵੇਗਾ। ਦਰਅਸਲ ਇਸ ਟੈਕਸ ਦਾ ਐਲਾਨ ਦੋ ਹਜ਼ਾਰ ਵੀਹ ਦੇ ਵਿੱਚ ਕੀਤਾ ਗਿਆ ਸੀ, ਜਿਸ ਤਹਿਤ Amazon, Meta, Apple ਅਤੇ Google ਵਰਗੀਆਂ ਵੱਡੀਆਂ ਅਮਰੀਕਨ ਕੰਪਨੀਆਂ ਨੂੰ Canada ਦੇ ਵਿੱਚ ਆਪਣੇ ਵੀਹ ਮਿਲੀਅਨ ਤੋਂ ਵੱਧ ਰੈਵਨਿਊ ਤੇ ਤਿੰਨ ਪ੍ਰਤੀਸ਼ਤ ਟੈਕਸ ਦੇਣਾ ਪੈਂਦਾ ਸੀ। ਇਸ ਟੈਕਸ ਰਾਹੀਂ ਪਹਿਲੇ ਸਾਲ ਵਿੱਚ ਇਹਨਾਂ ਕੰਪਨੀਆਂ ਤੋਂ ਦੋ ਬਿਲੀਅਨ ਕੈਨੇਡੀਅਨ ਡਾਲਰ ਦੀ ਉਮੀਦ ਕੀਤੀ ਗਈ ਸੀ ਅਤੇ ਪੰਜ ਸਾਲਾਂ ਦੇ ਵਿੱਚ ਪੰਜ ਪੁਆਇੰਟ ਨੌਂ ਬਿਲੀਅਨ ਡਾਲਰ ਦੀ ਆਮਦਨ ਦਾ ਅੰਦਾਜ਼ਾ ਲਗਾਇਆ ਗਿਆ ਸੀ, ਪਰ ਹੁਣ Canada ਦੇ ਵੱਲੋਂ ਇਹ ਟੈਕਸ ਨਹੀਂ ਲਗਾਇਆ ਜਾਵੇਗਾ। ਅਮਰੀਕਾ ਦੇ ਕਾਮਰਸ ਸੈਕਟਰੀ ਹਾਵਰਡ ਲੁਟਨਿਕ ਨੇ ਸੋਸ਼ਲ ਮੀਡੀਆ ਤੇ Canada ਦੇ ਇਸ ਫੈਸਲੇ ਦੀ ਸਰਾਹਨਾ ਕਰਦਿਆਂ ਕਿਹਾ ਕਿ ਇਹ ਟੈਕਸ ਕਿਸੇ ਵੀ ਵਪਾਰ ਸਮਝੌਤੇ ਦੇ ਵਿੱਚ ਵੱਡੀ ਰੁਕਾਵਟ ਬਣ ਸਕਦਾ ਸੀ। ਹੁਣ ਦੋਵੇਂ ਦੇਸ਼ ਇੱਕੀ ਜੁਲਾਈ ਤੱਕ ਨਵੇਂ ਟ੍ਰੇਡ ਐਗਰੀਮੈਂਟ ਤੇ ਪਹੁੰਚਣ ਦੀ ਉਮੀਦ ਕਰ ਰਹੇ ਹਨ। ਕੈਨੇਡੀਅਨ ਏਅਰਲਾਈਨ ਵੈਸਟਜੈਟ ਨੇ ਸਾਊਦੀ ਅਰਬ ਦੀ ਰਾਸ਼ਟਰੀ ਏਅਰਲਾਈਨ ਸਾਊਦੀਆ ਨਾਲ ਇੱਕ ਨਵੀਂ ਪਾਰਟਨਰਸ਼ਿਪ ਡੀਲ ਕਰ ਲਈ ਹੈ। ਇਸ ਕਦਮ ਨਾਲ ਯਾਤਰੀ ਹੁਣ ਵੈਸਟਜੈਟ ਅਤੇ ਸਾਊਦੀਆ ਦੇ ਰੂਟਸ ਤੇ ਇੱਕੋ ਟਿਕਟ ਤੇ ਸਫ਼ਰ ਕਰ ਸਕਣਗੇ, ਜਿਸ ਦੇ ਵਿੱਚ ਸਿੰਗਲ ਚੈੱਕ ਇਨ ਅਤੇ ਸਮਾਨ ਦੀ ਡਾਇਰੈਕਟ ਡਿਲੀਵਰੀ ਵੀ ਸ਼ਾਮਿਲ ਹੋਵੇਗੀ। ਇਸ ਡੀਲ ਰਾਹੀਂ ਯਾਤਰੀ ਟੋਰਾਂਟੋ ਰਾਹੀਂ ਜੈਡਾ ਅਤੇ ਲੰਡਨ ਤੇ ਪੈਰਿਸ ਰਾਹੀਂ ਜੈਦਾ ਅਤੇ ਰਿਆਦ ਤੱਕ ਇੱਕੋ ਕਨੈਕਸ਼ਨ ਰਾਹੀਂ ਪਹੁੰਚ ਸਕਣਗੇ। ਦੱਸ ਦਈਏ ਕਿ ਵੈਸਟਜੈਟ ਕੋਲ ਇਸ ਵੇਲੇ ਲਗਭਗ ਦੋ ਸੌ ਜਹਾਜ਼ ਹਨ, ਜੋ ਦੁਨੀਆ ਭਰ ਵਿੱਚ ਸੌ ਤੋਂ ਵੱਧ ਡੈਸਟੀਨੇਸ਼ਨਸ ਤੱਕ ਦਾ ਸਫ਼ਰ ਕਰਦੇ ਹਨ।
ਕਈ ਸਾਲਾਂ ਦੀ ਚਰਚਾ ਅਤੇ ਰੁਕਾਵਟਾਂ ਤੋਂ ਬਾਅਦ ਹੁਣ Calgary ਦੇ ਪੀਣ ਵਾਲੇ ਪਾਣੀ ਦੇ ਵਿੱਚ ਫਲੋਰਾਈਡ ਨੂੰ ਮੁੜ ਸ਼ਾਮਿਲ ਕਰ ਦਿੱਤਾ ਗਿਆ ਹੈ। ਫਲੋਰਾਈਡ ਪਹਿਲਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਪਾਣੀ ਦੇ ਵਿੱਚੋਂ ਹਟਾ ਦਿੱਤਾ ਗਿਆ ਸੀ। ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਚੋਣਾਂ ਦੌਰਾਨ ਬਾਹਠ ਪ੍ਰਤੀਸ਼ਤ ਲੋਕਾਂ ਨੇ ਫਲੋਰਾਈਡ ਨੂੰ ਵਾਪਸ ਪਾਣੀ ਦੇ ਵਿੱਚ ਪਾਉਣ ਦੇ ਹੱਕ ਵਿੱਚ ਵੋਟ ਪਾਈ ਸੀ। ਫਲੋਰਾਈਡ ਦੰਦਾਂ ਦੀ ਸਿਹਤ ਦੇ ਲਈ ਫਾਇਦੇਮੰਦ ਮੰਨਿਆ ਜਾਂਦਾ ਹੈ। ਇੱਕ ਸਰਵੇ ਅਨੁਸਾਰ Calgary ਦੇ ਵਿੱਚ ਪੈਂਹਠ ਪ੍ਰਤੀਸ਼ਤ ਬੱਚਿਆਂ ਨੂੰ ਦੰਦਾਂ ਦੀਆਂ ਸਮੱਸਿਆਵਾਂ, ਟੁੱਥ ਡਿਕੇ ਦੀ ਸਮੱਸਿਆ ਹੈ, ਜਦਕਿ ਐਡਮਿੰਟਨ ਦੇ ਵਿੱਚ ਇਹ ਦਰ ਪਚਵੰਜਾ ਪ੍ਰਤੀਸ਼ਤ ਸੀ। ਹੈਲਥ Canada ਅਨੁਸਾਰ ਪਾਣੀ ਦੇ ਵਿੱਚ ਪੁਆਇੰਟ ਸੱਤ ਮਿਲੀਗ੍ਰਾਮ ਪ੍ਰਤੀ ਲੀਟਰ ਫਲੋਰਾਈਡ ਹੋਣਾ ਚਾਹੀਦਾ ਹੈ। ਇਸ ਫਲੋਰਾਈਡ ਪ੍ਰੋਜੈਕਟ ਦੀ ਲਾਗਤ ਅਠਾਈ ਮਿਲੀਅਨ ਡਾਲਰ ਆਈ ਹੈ। ਹਰੇਕ ਸਾਲ ਇਸ ਦੀ ਸੰਭਾਲ ਤੇ ਇੱਕ ਮਿਲੀਅਨ ਡਾਲਰ ਖਰਚ ਹੋਵੇਗਾ। ਇਹ ਖਰਚਾ ਵਾਟਰ ਰੇਟਸ ਰਾਹੀਂ ਪੂਰਾ ਕੀਤਾ ਜਾਵੇਗਾ, ਟੈਕਸ ਰਾਹੀਂ ਨਹੀਂ। Calgary ਹੁਣ ਐਡਮਿੰਟਨ, ਲੈਥਬ੍ਰਿਜ ਅਤੇ ਰੈੱਡ ਡੀਅਰ ਵਰਗੇ ਸ਼ਹਿਰਾਂ ਦੇ ਵਿੱਚ ਸ਼ਾਮਿਲ ਹੋ ਗਿਆ ਹੈ, ਜਿੱਥੇ ਪਾਣੀ ਦੇ ਵਿੱਚ ਫਲੋਰਾਈਡ ਮਿਲਾਇਆ ਜਾਂਦਾ ਹੈ। ਕੁਝ ਲੋਕ ਇਸ ਫੈਸਲੇ ਤੋਂ ਸਹਿਮਤ ਵੀ ਨਹੀਂ ਹਨ। ਉਹਨਾਂ ਦਾ ਕਹਿਣਾ ਹੈ ਕਿ ਨੇੜਲੇ ਸ਼ਹਿਰ ਜਿਵੇਂ ਕਿ ਏਡਰੀ ਅਤੇ ਚੈਸਟਰਮੇਅਰ ਨੂੰ ਵੀ ਇਹੀ ਪਾਣੀ ਮਿਲੇਗਾ, ਪਰ ਉਹਨਾਂ ਨੂੰ ਵੋਟ ਪਾਉਣ ਦਾ ਮੌਕਾ ਨਹੀਂ ਮਿਲਿਆ ਸੀ। ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਹੈ ਕਿ ਇਹ ਮੁੱਦਾ ਅਲਬਰਟਾ ਨੈਕਸਟ ਪੈਨਲ ਦੇ ਵਿੱਚ ਉਠਾਇਆ ਜਾ ਸਕਦਾ ਹੈ। ਅਲਬਰਟਾ ਦੇ ਸਾਬਕਾ ਡਿਪਟੀ ਪ੍ਰੀਮੀਅਰ ਥੋਮਸ ਵੱਲੋਂ ਇੱਕ ਪਟੀਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦਾ ਉਦੇਸ਼ ਅਲਬਰਟਾ ਨੂੰ Canada ਦਾ ਹਿੱਸਾ ਰੱਖਣਾ ਹੈ। ਇਹ ਪਟੀਸ਼ਨ ਹਾਲ ਹੀ ਦੇ ਵਿੱਚ ਇਲੈਕਸ਼ਨਸ Canada ਦੇ ਵੱਲੋਂ ਮਨਜ਼ੂਰ ਕੀਤੀ ਗਈ। ਥੋਮਸ ਦਾ ਕਹਿਣਾ ਹੈ ਕਿ ਇਹ ਪਟੀਸ਼ਨ ਅਲਬਰਟਾ ਦੀ ਆਜ਼ਾਦੀ ਦੀ ਮੰਗ ਕਰ ਰਹੇ ਗਰੁੱਪਸ ਨੂੰ ਰੋਕਣ ਲਈ ਹੈ, ਜੋ ਅਲਬਰਟਾ ਨੂੰ Canada ਤੋਂ ਵੱਖ ਕਰਨਾ ਚਾਹੁੰਦੇ ਹਨ। ਹਾਲਾਂਕਿ ਅਲਬਰਟਾ ਸਰਕਾਰ ਨੇ ਬਿੱਲ ਚੁਰੰਜਾ ਰਾਹੀਂ ਨਵੇਂ ਨਿਯਮ ਬਣਾਏ ਹਨ, ਜੋ ਲੋਕਾਂ ਲਈ ਪਟੀਸ਼ਨ ਦੀ ਸ਼ੁਰੂਆਤ ਕਰਨਾ ਆਸਾਨ ਬਣਾਉਂਦੇ ਹਨ, ਪਰ ਇਹ ਨਵੇਂ ਨਿਯਮ ਅਜੇ ਲਾਗੂ ਨਹੀਂ ਹੋਏ, ਜਿਸ ਦੇ ਕਾਰਨ ਥੋਮਸ ਨੂੰ ਪੁਰਾਣੇ ਨਿਯਮਾਂ ਦੇ ਤਹਿਤ ਹੀ ਇਸ ਪਟੀਸ਼ਨ ਦੀ ਸ਼ੁਰੂਆਤ ਕਰਨੀ ਹੋਵੇਗੀ। ਉਸ ਨੂੰ ਲਗਭਗ ਦੋ ਲੱਖ ਤਰਿਆਨਵੇਂ ਹਜ਼ਾਰ ਨੌ ਸੌ ਛਿਹੱਤਰ ਸਾਈਨਸ ਚਾਹੀਦੇ ਹਨ, ਜੋ ਕਿ ਅਲਬਰਟਾ ਦੇ ਵੋਟਰਾਂ ਦਾ ਕੁੱਲ ਦਸ ਪ੍ਰਤੀਸ਼ਤ ਹਿੱਸਾ ਹੈ, ਤੇ ਦਸਤਖਤ ਇਕੱਠੇ ਕਰਨ ਦੇ ਲਈ ਨੱਬੇ ਦਿਨਾਂ ਦਾ ਸਮਾਂ ਦਿੱਤਾ ਗਿਆ ਹੈ। ਇਸ ਪਟੀਸ਼ਨ ਵਿੱਚ ਇਹ ਸਵਾਲ ਪੁੱਛਿਆ ਗਿਆ ਹੈ ਕਿ "Do you agree that Alberta should remain in Canada?", ਜਿਸ ਦਾ ਮਤਲਬ ਹੈ ਕਿ ਕੀ ਤੁਸੀਂ ਸਹਿਮਤ ਹੋ ਕਿ ਅਲਬਰਟਾ ਨੂੰ Canada ਦੇ ਵਿੱਚ ਹੀ ਰਹਿਣਾ ਚਾਹੀਦਾ ਹੈ। ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਹੈ ਕਿ ਉਹ ਚਾਹੁੰਦੇ ਹਨ ਕਿ ਅਲਬਰਟਾ Canada ਦੇ ਵਿੱਚ ਰਹੇ, ਪਰ ਉਹਨਾਂ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਦੀਆਂ ਨੀਤੀਆਂ Alberta the oil and gas industry ਨੂੰ ਨੁਕਸਾਨ ਪਹੁੰਚਾ ਰਹੀਆਂ ਹਨ। ਇਸ ਤੋਂ ਇਲਾਵਾ ਕੁਝ ਸਰਵੇਖਣਾਂ ਦੇ ਅਨੁਸਾਰ ਅਲਬਰਟਾ ਦੇ ਬਹੁਤ ਸਾਰੇ ਲੋਕ ਅਜੇ ਵੀ ਵੱਖ ਹੋਣ ਦੇ ਪੱਖ ਦੇ ਵਿੱਚ ਨਹੀਂ ਹਨ। Calgary ਦੇ ਵਿੱਚ ਗਰਮੀ ਵੱਧਦੀ ਜਾ ਰਹੀ ਹੈ ਤੇ ਐਨਵਾਇਰਮੈਂਟ Canada ਵੱਲੋਂ Calgary ਦੇ ਆਸ-ਪਾਸ ਦੇ ਇਲਾਕਿਆਂ ਦੇ ਲਈ ਹੀਟ ਵਾਰਨਿੰਗ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਸਟ੍ਰੈਥਮੋਰ, ਚੈਸਟਰਮੇਅਰ, ਡਰਮਹੈਲਰ ਅਤੇ ਹੋਰ ਕਈ ਪੂਰਬੀ ਇਲਾਕੇ ਸ਼ਾਮਿਲ ਹਨ। ਇਹਨਾਂ ਇਲਾਕਿਆਂ ਦੇ ਵਿੱਚ ਪਾਰਾ ਤੀਹ ਤੋਂ ਪੈਂਤੀ ਡਿਗਰੀ ਸੈਲਸੀਅਸ ਤੱਕ ਪਹੁੰਚਣ ਦੀ ਉਮੀਦ ਹੈ। ਖਾਸ ਤੌਰ ਤੇ ਹਫ਼ਤੇ ਦੇ ਵਿਚਕਾਰ ਜ਼ਿਆਦਾ ਗਰਮੀ ਪੈ ਸਕਦੀ ਹੈ, ਜਦਕਿ ਸ਼ੁੱਕਰਵਾਰ ਨੂੰ ਮੌਸਮ ਥੋੜਾ ਠੰਡਾ ਹੋ ਸਕਦਾ ਹੈ।
Calgary ਦੇ ਵਿੱਚ ਬੁੱਧਵਾਰ ਨੂੰ ਤਾਪਮਾਨ ਤੀਹ ਡਿਗਰੀ ਤੱਕ ਪਹੁੰਚਣ ਦੀ ਉਮੀਦ ਹੈ, ਪਰ ਸ਼ੁੱਕਰਵਾਰ ਤੱਕ ਇਹ ਵੀਹ ਡਿਗਰੀ ਤੱਕ ਘਟ ਸਕਦਾ ਹੈ ਅਤੇ ਹਫ਼ਤੇ ਦੇ ਅਖੀਰ ਵਿੱਚ ਮੀਂਹ ਦੀ ਭਵਿੱਖਬਾਣੀ ਵੀ ਕੀਤੀ ਗਈ ਹੈ। ਐਨਵਾਇਰਮੈਂਟ Canada ਮੁਤਾਬਕ ਜਦੋਂ ਤਾਪਮਾਨ ਵੱਧ ਜਾਵੇ ਤਾਂ ਇਹ ਸਿਹਤ ਲਈ ਖਤਰਾ ਬਣ ਸਕਦਾ ਹੈ। ਇਸ ਲਈ ਉਹਨਾਂ ਦੇ ਵੱਲੋਂ ਕੁਝ ਸਲਾਹਾਂ ਦਿੱਤੀਆਂ ਗਈਆਂ ਹਨ, ਜਿਵੇਂ ਕਿ ਧੁੱਪ ਤੋਂ ਬਚੋ ਅਤੇ ਠੰਡੀ ਥਾਂ ਤੇ ਰਹਿਣ ਦੀ ਕੋਸ਼ਿਸ਼ ਕਰੋ, ਪਾਣੀ ਵੱਧ ਪੀਤਾ ਜਾਵੇ ਅਤੇ ਸ਼ਰਾਬ ਜਾਂ ਕੈਫੀਨ ਵਾਲੀਆਂ ਡਰਿੰਕਸ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਗਰਮੀ ਨਾਲ ਸੰਬੰਧਿਤ ਬਿਮਾਰੀਆਂ ਜਿਵੇਂ ਕਿ ਹੀਟ ਸਟ੍ਰੋਕ ਜਾਂ ਫਿਰ ਥਕਾਵਟ ਹੋਣ ਤੇ ਧਿਆਨ ਦਿਓ ਅਤੇ ਬੱਚਿਆਂ, ਬਜ਼ੁਰਗਾਂ ਅਤੇ ਬਿਮਾਰ ਲੋਕਾਂ ਦੀ ਵਧੇਰੇ ਦੇਖਭਾਲ ਕਰਨ ਦੀ ਜ਼ਰੂਰਤ ਹੋਵੇਗੀ। ਦੂਜੇ ਦੇਸ਼ਾਂ ਤੋਂ ਆਏ ਹੋਏ ਗੈਰ ਕਾਨੂੰਨੀ ਕਾਮਿਆਂ ਦਾ ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਵਿਰੋਧ ਹੋ ਰਿਹਾ ਹੈ। ਪਹਿਲਾਂ ਅਮਰੀਕਾ ਨੇ ਬਹੁਤ ਸਾਰੇ ਭਾਰਤੀਆਂ ਸਣੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪਿਛਲੇ ਦਿਨੀ ਵਾਪਸ ਆਪਣੇ ਦੇਸ਼ ਭੇਜਿਆ ਸੀ। ਉੱਥੇ ਹੀ ਹੁਣ ਇਸ ਦਾ ਅਸਰ ਯੂਰਪ ਦੇ ਕਈ ਮੁਲਕਾਂ ਦੇ ਵਿੱਚ ਦੇਖਣ ਨੂੰ ਵੀ ਮਿਲ ਰਿਹਾ ਹੈ। ਇਸੇ ਦੌਰਾਨ ਪੁਰਤਗਾਲ ਦੇ ਗ੍ਰਹਿ ਮੰਤਰਾਲੇ ਨੇ ਨਾਗਰਿਕਤਾ ਕਾਨੂੰਨਾਂ ਦੇ ਵਿੱਚ ਵੱਡਾ ਫੇਰਬਦਲ ਕਰਦਿਆਂ ਐਲਾਨ ਕੀਤਾ ਹੈ ਕਿ ਜਿਹੜੀ ਨਾਗਰਿਕਤਾ ਪਹਿਲਾਂ ਪੰਜ ਸਾਲ ਬਾਅਦ ਮਿਲਦੀ ਸੀ, ਹੁਣ ਉਸ ਦਾ ਸਮਾਂ ਵਧਾ ਕੇ ਦਸ ਸਾਲ ਕਰ ਦਿੱਤਾ ਗਿਆ ਹੈ, ਜਦਕਿ ਦਸ ਸਾਲ ਬਾਅਦ ਅਪਲਾਈ ਕਰਨ ਤੋਂ ਬਾਅਦ ਚਾਰ ਤੋਂ ਪੰਜ ਸਾਲ ਵਾਧੂ ਵੀ ਲੱਗਣੇ ਤੈਅ ਹਨ। ਜ਼ਿਕਰਯੋਗ ਹੈ ਕਿ ਬਹੁਤ ਸਾਰੇ ਯੂਰਪ ਦੇ ਵਿੱਚ ਰਹਿੰਦੇ ਭਾਰਤੀਆਂ ਦੇ ਕੋਲ ਪੁਰਤਗਾਲ ਦੀ ਸਿਟੀਜ਼ਨਸ਼ਿਪ ਪਾਸਪੋਰਟ ਹਨ, ਪਰ ਹੁਣ ਉਹ ਦੁਨੀਆ ਦੇ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਕੰਮ ਕਰ ਰਹੇ ਹਨ। ਪੁਰਤਗਾਲ ਦੇ ਵਿੱਚ ਵਿਦੇਸ਼ੀ ਕਾਮਿਆਂ ਦੀ ਬਹੁ ਗਿਣਤੀ ਹੋਣ ਦਾ ਕਰਕੇ ਸਰਕਾਰ ਨੇ ਸਖਤ ਕਾਨੂੰਨ ਲਿਆਂਦੇ ਹਨ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਟਲੀ ਦੇ ਵਿੱਚ ਹੋਏ ਸਰਵੇਖਣ ਦੇ ਵਿੱਚ ਇਟਲੀ ਦੀ ਨਾਗਰਿਕਤਾ ਦਸ ਸਾਲ ਰੱਖਣ ਤੇ ਸਹਿਮਤੀ ਪ੍ਰਗਟਾਈ ਗਈ ਸੀ, ਜਦਕਿ ਮੰਗ ਪੰਜ ਸਾਲ ਦੀ ਕੀਤੀ ਗਈ ਸੀ, ਜਿਸ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਯੂਰਪ ਦੇ ਨਾਗਰਿਕ ਬਾਹਰਲੇ ਦੇਸ਼ਾਂ ਤੋਂ ਆਏ ਕਾਮਿਆਂ ਨੂੰ ਪੱਕੇ ਵਸਨੀਕ ਬਣਾਉਣ ਦੇ ਹੱਕ ਦੇ ਵਿੱਚ ਨਹੀਂ ਹਨ। ਉੱਥੇ ਹੀ ਪੁਰਤਗਾਲ ਦੀ ਸਰਕਾਰ ਨੇ ਤੇਤੀ ਹਜ਼ਾਰ ਤੋਂ ਵੱਧ ਉਹਨਾਂ ਵਿਦੇਸ਼ੀ ਨਾਗਰਿਕਾਂ ਨੂੰ ਦੇਸ਼ ਨਿਕਾਲੇ ਦੇ ਹੁਕਮ ਜਾਰੀ ਕੀਤੇ ਹਨ, ਜਿਨ੍ਹਾਂ ਨੇ ਕੰਮਕਾਰ ਦੇ ਤੌਰ ਤੇ ਵਰਕ ਪਰਮਿਟ ਲਈ ਅਪਲਾਈ ਕੀਤਾ ਹੋਇਆ ਸੀ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਹੋਰ ਖਬਰਾਂ ਦੇ ਨਾਲ। ਤੁਸੀਂ ਦੇਖਦੇ ਰਹੋ B T V Broadcasting. Always be positive and be yourself.